ਬੀਬੀ ਜਗੀਰ ਕੌਰ ਦੇ ਸਪਸ਼ਟੀਕਰਨ ਨੂੰ ਲੈ ਕੇ ਸਵਾਲ ਬੇਹੱਦ ਖੜੇ ਹੋਣ ਲੱਗ ਗਏ ਨੇ। ਖਾਸ ਕਰਕੇ ਉਹ ਸਪਸ਼ਟੀਕਰਨ ਜਿਹੜਾ ਲੰਘੇ ਕੱਲ ਬੀਬੀ ਜਗੀਰ ਕੌਰ ਨੇ ਸੌਂਪਿਆ, ਉਸ ਦੇ ਵਿੱਚ ਦੋ ਹਜ਼ਾਰ ਸੱਤ ਤੋਂ ਸਤਾਰਾਂ ਦਰਮਿਆਨ ਜਿਹੜੀ ਅਕਾਲੀ ਸਰਕਾਰ ਰਹੀ ਹੈ, ਉਸ ਦੇ ਵਿੱਚ ਕਿਸ ਕਿਸ ਤਰ੍ਹਾਂ ਦੀ ਸ਼ਮੂਲੀਅਤ ਕੈਬਨਿਟ ਮਿਨਿਸਟਰਸ ਦੀ ਰਹੀ ਹੈ, ਉਹਦੇ ਉੱਤੇ ਸਪਸ਼ਟੀਕਰਨ ਮੰਗਿਆ ਗਿਆ ਸੀ। ਔਰ ਲੰਘੇ ਕੱਲ ਬਾਗੀ ਧੜੇ ਤੋਂ ਜਾਂ ਕਹਿ ਦਈਏ akalidal ਸੁਧਾਰ ਲਹਿਰ ਦੇ ਜਿਹੜੇ ਲੀਡਰ ਨੇ, ਉਹਨਾਂ ਦੇ ਵਿੱਚੋਂ ਤਿੰਨ ਲੀਡਰ ਪਹੁੰਚੇ ਔਰ ਉਹਨਾਂ ਨੇ ਆਪਣਾ ਸਪਸ਼ਟੀਕਰਨ ਸਾਂਝਾ ਕੀਤਾ ਸੀ। ਉਹਦੇ ਵਿੱਚੋਂ ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ, ਸੁਰਜੀਤ ਸਿੰਘ ਰਖੜਾ ਮੌਜੂਦ ਸੀ। ਉਹਨਾਂ ਨੇ ਆਪਣਾ ਸਪਸ਼ਟੀਕਰਨ ਪੇਸ਼ ਕਰਕੇ ਤੇ ਬਾਹਰ ਆ ਕੇ ਮੀਡੀਆ ਦੇ ਨਾਲ ਗੱਲਬਾਤ ਕੀਤੀ। ਹੁਣ ਉਸ ਸਪਸ਼ਟੀਕਰਨ ਦੇ ਵਿੱਚ ਲਿਖਿਆ ਕੀ ਹੋਇਆ ਸੀ? ਬੀਬੀ ਜਗੀਰ ਕੌਰ ਨੇ ਉਦਾਂ ਤਾਂ ਜ਼ੁਬਾਨੀ ਵੀ ਗੱਲਾਂ ਕੀਤੀਆਂ, ਪਰ ਲਿਖਤੀ ਸਪਸ਼ਟੀਕਰਨ ਵੀ ਹੈਗਾ ਜਿਸ ਆਧਾਰ ਦੇ ਉੱਤੇ ਕੁਝ ਗੱਲਾਂ ਸਮਝੀਆਂ ਸਮਝਾਈਆਂ ਜਾ ਸਕਦੀਆਂ ਨੇ। ਦਰਅਸਲ ਦੋ ਹਜ਼ਾਰ ਸੱਤ ਤੋਂ ਸਤਾਰਾਂ ਦਰਮਿਆਨ ਬੀਬੀ ਜਗੀਰ ਕੌਰ ਨੇ ਜਿਹੜਾ ਪਹਿਲਾ ਪੰਜ ਸਾਲ ਦਾ ਸਮਾਂ ਸੀ, ਯਾਨੀ ਕਿ ਪਹਿਲੀ ਸਰਕਾਰ ਜਿਹੜੀ ਦੋ ਹਜ਼ਾਰ ਸੱਤ ਤੋਂ ਬਾਰਾਂ ਤੱਕ ਦੀ ਸੀ, ਉਹ ਕਹਿੰਦੇ ਨੇ ਕਿ ਚੌਦਾਂ ਮਾਰਚ ਵੀਹ ਸੌ ਬਾਰਾਂ ਨੂੰ ਉਹ ਕੈਬਨਿਟ ਮੰਤਰੀ ਵਜੋਂ ਸਹੁੰ ਚੁੱਕਦੇ ਨੇ ਔਰ ਤੀਹ ਮਾਰਚ ਵੀਹ ਸੌ ਬਾਰਾਂ ਨੂੰ ਆਪਣਾ ਉਹ ਅਸਤੀਫਾ ਦੇ ਦਿੰਦੇ ਨੇ, ਜਿਸ ਵਾਸਤੇ ਉਹ ਕਹਿੰਦੇ ਕਿ ਉਹ ਬਾਹਲੇ ਕਿਸੇ ਸਮੇਂ ਲਈ ਕੈਬਨਿਟ ਦਾ ਹਿੱਸਾ ਨਹੀਂ ਰਹੇ ਔਰ ਜਿੰਨੀ ਦੇਰ ਵੀ ਉਹ ਰਹੇ ਨੇ ਕੈਬਨਿਟ ਦੇ ਵਿੱਚ ਇਹਨਾਂ ਮਸਲਿਆਂ ਬਾਰੇ, ਯਾਨੀ ਕਿ ਜਿਹੜੇ ਇਲਜ਼ਾਮ ਲੱਗੇ ਨੇ ਇਹਨਾਂ ਚੀਜ਼ਾਂ ਬਾਰੇ ਕੁਝ ਵੀ ਵਿਚਾਰਿਆ ਨਹੀਂ ਗਿਆ, ਉਹਨਾਂ ਨੂੰ ਉਸ ਚੀਜ਼ ਦਾ ਹਿੱਸਾ ਨਹੀਂ ਬਣਾਇਆ ਗਿਆ। ਔਰ ਦੂਜੀ ਗੱਲ ਉਹ ਕਹਿੰਦੇ ਨੇ ਕਿ ਜਦੋਂ ਉਹ ਕੈਬਨਿਟ ਮੰਤਰੀ ਨਹੀਂ ਰਹੇ ਜਾਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਉਸ ਤੋਂ ਬਾਅਦ ਵੀ ਉਹਨਾਂ ਨੂੰ ਕੋਈ ਖਾਸ ਇਸ ਦਾ ਹਿੱਸਾ ਜਿਹੜਾ ਉਹ ਨਹੀਂ ਬਣਾਇਆ ਗਿਆ, ਜਿਹੜੇ ਕੋਈ ਫੈਸਲੇ ਲਏ ਗਏ ਸੀ ਜਾਂ ਜਿਹੜੇ ਫੈਸਲੇ ਲੈਣੇ ਚਾਹੀਦੇ ਸੀ ਉਸ ਦਾ ਹਿੱਸਾ ਨਹੀਂ ਬਣਾਇਆ ਗਿਆ, ਕੋਈ ਉਹਨਾਂ ਦੇ ਕੋਲੋਂ ਪੁੱਛ ਕੇ ਸਲਾਹ ਲੈ ਕੇ ਫੈਸਲਾ ਜਿਹੜਾ ਉਹ ਨਹੀਂ ਕੀਤਾ ਗਿਆ। ਐਮ ਐਲ ਏ ਤਾਂ ਸੀ ਬੀਬੀ ਜਗੀਰ ਕੌਰ ਔਰ ਐਮ ਐਲ ਏ ਰਹਿੰਦਿਆਂ ਹੋਇਆਂ ਇੱਦਾਂ ਦਾ ਕੁਝ ਨਹੀਂ ਸੀ ਹੋਇਆ। ਉਹ ਕਹਿੰਦੇ ਨੇ ਕਿ ਉਹ ਸਮੇਂ-ਸਮੇਂ ਆਵਾਜ਼ ਚੁੱਕਦੇ ਰਹੇ ਨੇ, ਮਸਲਿਆਂ ਬਾਰੇ ਆਵਾਜ਼ ਚੁੱਕਦੇ ਰਹੇ ਨੇ, ਜਿੰਨੀ ਵਾਰ ਵੀ ਬਣ ਸਕਿਆ ਉਹਨਾਂ ਨੇ ਆਵਾਜ਼ ਚੁੱਕੀ ਹੈ। ਪਰ ਇਸ ਦੇ ਬਾਵਜੂਦ ਕਹਿੰਦੇ ਕਿ ਪ੍ਰਧਾਨਗੀ ਉੱਤੇ, ਪਾਰਟੀ ਦੀ ਜਿਹੜੀ ਪ੍ਰਧਾਨਗੀ ਸੀ, ਜਿਹੜੀ ਲੀਡਰਸ਼ਿਪ ਮੇਨ ਸੀ, ਉਹਦੇ ਉੱਤੇ ਬਾਦਲ ਪਰਿਵਾਰ ਦਾ ਕਬਜ਼ਾ ਸੀ, ਜਿਸ ਵਾਸਤੇ ਉਹ ਆਪਣੀ ਆਵਾਜ਼ ਨੂੰ ਉਸ ਤਰ੍ਹਾਂ ਨਹੀਂ ਚੁੱਕ ਸਕੇ ਜਿਸ ਤਰ੍ਹਾਂ ਚੁੱਕੀ ਜਾਣੀ ਚਾਹੀਦੀ ਸੀ। ਉਹ ਕਹਿੰਦੇ ਕਿ ਉਹਨਾਂ ਉਹ ਜੋ ਵੀ ਗੱਲ ਕਰਦੇ ਸੀ, ਜਿਹੜੀ ਵੀ ਆਵਾਜ਼ ਉਹ ਚੱਕਦੇ ਸੀ, ਜਿਹੜਾ ਵੀ ਵਿਰੋਧ ਕਰਦੇ ਸੀ, ਉਹ ਪਾਰਟੀ ਦੇ ਖਿਲਾਫ ਵਿਰੋਧ ਦੱਸ ਦਿੱਤਾ ਜਾਂਦਾ ਸੀ, ਜਿਸ ਵਾਸਤੇ ਕਹਿੰਦੇ ਉਹਨਾਂ ਨੂੰ ਦੋ ਵਾਰੀ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਵੀ ਦੇਖਣਾ ਪਿਆ, ਉਹਨਾਂ ਨੂੰ ਦਿਖਾ ਦਿੱਤਾ ਗਿਆ, ਜਾਣ ਬੁੱਝ ਕੇ ਕਹਿੰਦੇ ਕੀਤਾ ਜਾ ਰਿਹਾ ਸੀਗਾ। ਖੈਰ, ਇਸ ਮਾਮਲੇ ਨੂੰ ਲੈ ਕੇ ਬੀਬੀ ਜਗੀਰ ਕੌਰ ਦੇ ਸਪਸ਼ਟੀਕਰਨ ਦੇ ਵਿੱਚ ਇਹ ਤਾਂ ਪਹਿਲੀ ਲਾਈਨ 'ਚ ਸਾਫ਼ ਕਰ ਦਿੱਤਾ ਗਿਆ, ਕਹਿੰਦੇ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਉਹ ਕੈਬਨਿਟ ਮੰਤਰੀ ਬਣੇ ਨੇ ਤੇ ਚੌਦਾਂ ਦਿਨਾਂ ਵਾਸਤੇ ਮਹਿਜ਼ ਉਹ ਕੈਬਨਿਟ ਮੰਤਰੀ ਬਣੇ ਔਰ ਚੌਦਾਂ ਦਿਨਾਂ ਦੇ ਵਿੱਚ ਕੋਈ ਇਹੋ ਜਿਹੀ ਗੱਲ ਕੈਬਨਿਟ ਦੇ ਵਿੱਚ ਹੋਈ ਹੀ ਨਹੀਂ ਜਿਸ ਆਧਾਰ ਦੇ ਉੱਤੇ ਕੋਈ ਫੈਸਲਾ ਲਿਆ ਜਾਣਾ ਹੋਵੇ ਜਾਂ ਕੋਈ ਗੱਲ ਵਿਚਾਰੀ ਗਈ ਹੋਵੇ। ਜਾਂ ਦੋ ਹਜ਼ਾਰ ਸੱਤ ਵਾਲਾ ਕਾਂਡ ਅਜੇ ਹੋ ਕੇ ਹਟਿਆ ਸੀ, ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਦੀ ਸਰਕਾਰ ਦਰਮਿਆਨ ਜਿਹੜਾ ਦੋ ਹਜ਼ਾਰ ਬਾਰਾਂ ਦੇ ਵਿੱਚ ਮਾਮਲਾ ਸਾਹਮਣੇ ਆਇਆ ਸੀ ਉਹ ਹੋ ਕੇ ਹਟਿਆ ਸੀ। ਇੱਥੋਂ ਤੱਕ ਕਿ ਦੋ ਹਜ਼ਾਰ ਪੰਦਰਾਂ ਵਾਲਾ ਗੋਲੀ ਕਾਂਡ, ਬੇਅਦਬੀ ਕਾਂਡ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਮਾਫੀ ਦੇਣਾ ਜਾਂ ਫਿਰ ਉਸ ਤੋਂ ਪਹਿਲਾਂ ਸੌਦਾ ਸਾਧ ਦੇ ਨਾਲ ਰੋਟੀ ਬੇਟੀ ਦੀ ਸਾਂਝ ਨਾ ਰੱਖਣ ਦੀ ਗੱਲ ਹੋਣੀ, ਇਹ ਸਾਰਾ ਕੁਝ ਉਸ ਦਰਮਿਆਨ ਹੋਇਆ। ਐਸ ਜੀ ਪੀ ਸੀ ਦੀਆਂ ਐਡਵਰਟੀਜ਼ਮੈਂਟਸ, ਇਸ਼ਤਿਹਾਰ ਜਿਹੜੇ ਛਪਾਏ ਗਏ ਨੱਬੇ ਲੱਖ ਦੇ, ਬਾਨਵੇਂ ਲੱਖ ਦੇ, ਉਹ ਇਸ ਦਰਮਿਆਨ ਹੋਇਆ। ਪਰ ਕੁਝ ਵੀ ਕਹਿੰਦੇ ਉਸ ਵੇਲੇ ਕੈਬਨਿਟ ਦੇ ਵਿੱਚ ਉਹਨਾਂ ਦੇ ਸਾਹਮਣੇ ਖਾਸ ਕਰਕੇ ਨਹੀਂ ਵਿਚਾਰਿਆ ਗਿਆ। ਔਰ ਦੂਸਰੀ ਗੱਲ ਕਿ ਜੇ ਕੋਈ ਫੈਸਲਾ ਲਿਆ ਵੀ ਗਿਆ ਇਹਨਾਂ ਮਸਲਿਆਂ ਬਾਰੇ ਜਾਂ ਕੁਝ ਇਹਨਾਂ ਸਿਚੁਏਸ਼ਨਸ ਦੇ ਅਕੋਰਡਿੰਗ, ਤਾਂ ਕਹਿੰਦੇ ਉਹਨਾਂ ਨੂੰ ਪੁੱਛ ਕੇ ਨਹੀਂ ਲਿਆ ਗਿਆ। ਇੱਥੋਂ ਤੱਕ ਕਿ ਉਹ ਕਹਿੰਦੇ ਆਵਾਜ਼ ਚੁੱਕਦੇ ਰਹੇ ਨੇ, ਪਰ ਆਵਾਜ਼ ਚੁੱਕਣ ਦੇ ਬਦੌਲਤ ਉਹਨਾਂ ਦੇ ਖਿਲਾਫ ਹੀ ਐਕਸ਼ਨ ਜਿਹੜੇ ਨੇ ਉਹ ਕਰ ਦਿੱਤੇ ਗਏ। ਬੀਬੀ ਜਗੀਰ ਕੌਰ ਦਾ ਵੱਡਾ ਬਿਆਨ, ਬੇਸ਼ੱਕ ਜਦੋਂ ਸਵਾਲ ਖੜ੍ਹਾ ਹੁੰਦਾ ਕਿ ਜੇ ਤੁਸੀਂ ਹੁਣ ਐਡੀ ਵੱਡੀ ਜ਼ਿੰਮੇਵਾਰੀ ਚੱਕੀ ਹੈ ਜਾਂ ਫਿਰ ਐਡਾ ਵੱਡਾ ਫੈਸਲਾ ਲਿਆ ਜਾਂ ਐਡਾ ਵੱਡਾ ਕਦਮ ਪੁੱਟਿਆ, ਇਹ ਪਹਿਲਾਂ ਵੀ ਪੁੱਟਿਆ ਜਾ ਸਕਦਾ ਸੀ। ਬੀਬੀ ਜਗੀਰ ਕੌਰ ਦਾ ਇਸ ਉੱਤੇ ਵੀ ਕਹਿਣਾ ਸੀ, ਕਹਿੰਦੇ ਕਿ ਆਮ ਤੌਰ ਤੇ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰ ਉਸ ਵੇਲੇ ਇੱਕ ਪਾਰਟੀ ਦੇ ਅੰਦਰ ਰਹਿੰਦਿਆਂ ਹੋਇਆਂ, ਇੱਕ ਪ੍ਰੈਸ਼ਰ ਨੂੰ ਝੇਲਦਿਆਂ ਹੋਇਆਂ ਆਵਾਜ਼ ਚੁੱਕਣਾ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਉਹ ਕਹਿੰਦੇ ਨੇ ਕਿ ਉਹਨਾਂ ਨੇ ਕੀਤੀ ਹੈ। ਖੈਰ, ਬੀਬੀ ਜਗੀਰ ਕੌਰ ਦੇ ਸਪਸ਼ਟੀਕਰਨ ਤੋਂ ਬਾਅਦ ਬੜੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਔਰ ਇਸ ਦੇ ਬਾਵਜੂਦ ਆਉਂਦੇ ਸਮੇਂ ਨੂੰ ਕੀ ਕੁਝ ਹੋਵੇਗਾ, ਸਵਾਲ ਤਾਂ ਵੱਡਾ ਇਹ ਹੈ। ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਜਾਂ ਸੇਵਾ ਲੱਗਣੀ ਅਜੇ ਬਾਕੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindiapunjabi ਤੇ।